ਭਾਰਤੀ ਜਨਤਾ ਪਾਰਟੀ ਮੰਡਲ ਬਸੀ ਪਠਾਣਾਂ ਵੱਲੋਂ ਮੰਡਲ ਪ੍ਰਧਾਨ ਓਮ ਗੌਤਮ ਅਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਦੀ ਅਗਵਾਈ ਹੇਠ ਐਸਡੀਐਮ ਬਸੀ ਪਠਾਣਾ ਨੂੰ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਦੇ ਦਿੱਤੇ ਗਏ ਫੈਸਲੇ ਦੇ ਖਿਲਾਫ ਮੰਗ ਪੱਤਰ ਦਿੱਤਾ ਗਿਆ।
ਹਾਂਜੀ ਸਰ।
ਭਾਰਤੀ ਜਨਤਾ ਪਾਰਟੀ ਲਗਾਤਾਰ ਵਿਰੋਧ ਕਰਦੀ ਆਉਂਦੀ ਹੈ ਜਦੋਂ ਕੋਈ ਮਾੜਾ ਕੰਮ ਹੁੰਦਾ ਹੈ। ਪੰਜਾਬ ਦੇ ਵਿੱਚ ਸਾਡੀਆਂ ਜ਼ਮੀਨਾਂ ਤੇ ਪੰਜਾਬ ਦੀ ਸਰਕਾਰ ਡਾਕਾ ਮਾਰਨ ਜਾ ਰਹੀ ਹੈ। ਲੈਂਡ ਪੂਲਿੰਗ ਦੇ ਤਹਿਤ ਇੱਕ ਪਾਲਿਸੀ 2025 ਬਣਾਈ ਹੈ ਇਹਨਾਂ ਨੇ, ਜਿਹਦੇ ਵਿੱਚ ਜਿਹੜੇ ਗਰੀਬ ਕਿਸਾਨ ਨੇ ਉਹਨਾਂ ਦੀ ਜ਼ਮੀਨਾਂ ਨੂੰ ਅਕਵਾਇਰ ਕਰਕੇ ਉੱਥੇ ਇੱਕ ਕਲੋਨੀਆਂ ਦਾ ਰੂਪ ਦੇਣ ਜਾ ਰਹੀ ਹੈ, ਜਿਹੜੀ ਕਿ ਇਸ ਚੀਜ਼ ਦੀ ਜ਼ਰੂਰਤ ਮੈਂ ਸਮਝਦਾ ਹੈ ਨਹੀਂ। ਉਹਨਾਂ ਨੂੰ ਇੱਕ ਧੌਣ ਤੇ ਗੋਡਾ ਰੱਖ ਕੇ ਉਹਨਾਂ ਨੂੰ ਨਜਾਇਜ਼, ਮੈਂ ਸਮਝਦਾ, ਧੱਕੇ ਦੇ ਨਾਲ ਉਹਨਾਂ ਦੀ ਜ਼ਮੀਨ ਹਥਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਅੱਜ ਸਾਡੇ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਤੇ ਅੱਜ ਭਾਰਤੀ ਜਨਤਾ ਪਾਰਟੀ ਸਾਡੇ ਬਸੀ ਪਠਾਣਾ ਤੋਂ ਸਾਡੇ ਮੰਡਲ ਅਧਿਅਕਸ਼ ਓਮ ਗੌਤਮ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਮਾਣਯੋਗ ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ ਕਿ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਨੇ ਉਹਨਾਂ ਨੂੰ ਹਥਿਆਉਣ ਨਹੀਂ ਦਿੱਤਾ ਜਾਵੇਗਾ। ਭਾਰਤੀ ਜਨਤਾ ਪਾਰਟੀ ਉਹਨਾਂ ਕਿਸਾਨਾਂ ਦੀ ਜ਼ਮੀਨਾਂ ਤੇ ਪਹਿਰਾ ਦੇਵੇਗੀ, ਠੋਕ ਕੇ ਪਹਿਰਾ ਦੇਵੇਗੀ, ਭਾਵੇਂ ਸਾਨੂੰ ਕਿੱਡਾ ਹੀ ਸੰਘਰਸ਼ ਕਰਨਾ ਪਵੇ। ਅੱਜ ਮੈਮੋਰੰਡਮ ਹੈ, ਕੱਲ੍ਹ ਨੂੰ ਅਸੀਂ ਧਰਨਾ ਲਾਵਾਂਗੇ, ਫਿਰ ਅਸੀਂ ਪੰਜਾਬ ਤੱਕ ਜਾਵਾਂਗੇ, ਮਤਲਬ ਕੁਝ ਵੀ ਕਰਨਾ ਪਿਆ, ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਹਮਦਰਦ ਪਾਰਟੀ ਹੈ, ਅਸੀਂ ਇਹਨਾਂ ਦੀ ਜ਼ਮੀਨ ਨਹੀਂ ਜਾਣ ਦੇਵਾਂਗੇ।
ਅੱਜ ਅਸੀਂ ਆਪਣੇ ਬਸੀ ਪਠਾਣਾ ਮੰਡਲ ਵੱਲੋਂ ਇੱਕ ਐਸਡੀਐਮ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਹੈ। ਜਿਹੜੀ ਪੰਜਾਬ ਸਰਕਾਰ ਜਿਹੜੀ ਹੈ ਸਾਡੀ, ਉਹ ਲੈਂਡ ਪੂਲਿੰਗ ਤਹਿਤ ਗਰੀਬ ਕਿਸਾਨਾਂ ਦੀ ਜ਼ਮੀਨ ਖੋਹ ਕੇ ਉਹਨੂੰ ਲੱਖਾਂ ਹੀ ਲਈ ਕਰੋੜਾਂ 'ਚ ਵੇਚਣ ਦੀ ਸਲਾਹ ਕਰੀ ਬੈਠੀ ਹੈ। ਇਹ ਨਾਲ ਜਿਹੜਾ ਗਰੀਬ ਕਿਸਾਨ ਦੀ ਜ਼ਮੀਨ ਵੀ ਖੋਹੀ ਜਾਊਗੀ, ਇਹਦੇ ਨਾਲ ਜਿਹੜੇ ਗਰੀਬ ਮਜ਼ਦੂਰ ਆ, ਜਿਹੜੇ ਵਰਕ ਕਰਦੇ ਆ ਜ਼ਿਮੀਂਦਾਰਾਂ ਕੋਲ, ਉਹ ਵੀ ਉਹਨਾਂ ਕੋਲ ਵੀ ਜਿਹੜਾ ਰੁਜ਼ਗਾਰ ਖੋਹਿਆ ਜਾ ਰਿਹਾ ਹੈ। ਇਹ ਜਿਹੜੀ ਬਹੁਤ ਧੱਕਾ ਕਰ ਰਹੀ ਹੈ ਸਰਕਾਰ, ਇਸ ਕਰਕੇ ਅਸੀਂ ਉਹਦੇ ਰੋਸ ਵਜੋਂ ਇਹ ਜਿਹੜਾ ਮੈਮੋਰੰਡਮ ਦੇ ਰਹੇ ਹਾਂ, ਐਸਡੀਐਮ ਸਾਹਿਬ ਨੂੰ ਦਿੱਤਾ ਹੈ। ਔਰ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜੇ ਸਾਡੀ ਨਾ ਸੁਣਵਾਈ ਕੀਤੀ ਗਈ, ਜਿਸ ਤਰ੍ਹਾਂ ਸਾਡੇ ਹੁਣੀ ਮੇਰੇ ਸੀਨੀਅਰ ਸਾਡੇ ਸਿੱਧੂਪੁਰ ਜੀ ਨੇ ਕਿਹਾ ਹੈ ਕਿ ਅਸੀਂ ਪੰਜਾਬ ਲੈਵਲ ਤੱਕ ਵੀ ਜਾਏਂਗੇ, ਅਸੀਂ ਧਰਨੇ ਤੱਕ ਵੀ ਜਾਏਂਗੇ, ਜੋ ਵੀ ਸਾਨੂੰ ਕਰਨਾ ਪਿਆ ਕਿਸਾਨੀ ਜ਼ਮੀਨ ਬਚਾਉਣ ਵਾਸਤੇ ਅਸੀਂ ਕਰਾਂਗੇ। ਇਹੀ ਸਾਡਾ ਹੈ। ਧੰਨਵਾਦ।